ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਅਸੀਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾ ਦੇਣਾ ਜੀ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਮਹਾਂਪੁਰਖਾਂ ਵੱਲੋਂ ਦੱਸੀਆਂ ਗਈਆਂ ਉਹ ਜੁਗਤਾਂ, ਉਹ ਨੁਕਤੇ, ਜਿਸ ਦੇ ਨਾਲ ਅਸੀਂ ਆਪਣੀ ਸਾਰੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਤੇ ਪਰੇਸ਼ਾਨੀਆਂ ਨੂੰ ਖਤਮ ਕਰ ਲਵਾਂਗੇ। ਜ਼ਿੰਦਗੀ ਦੇ ਵਿੱਚ ਜੇ ਛੋਟੇ ਵੱਡੇ ਜਿੰਨੇ ਵੀ ਦੁੱਖ ਨੇ, ਉਹ ਸਾਡੇ ਲੰਘ ਜਾਣਗੇ, ਜੇਕਰ ਅਸੀਂ ਇਹ ਜੁਗਤੀ, ਇਹ ਇੱਕ ਕੰਮ ਕਰਨਾ ਆਪਣੀ ਜ਼ਿੰਦਗੀ ਦੇ ਵਿੱਚ ਸ਼ੁਰੂ ਕਰ ਦਿੱਤਾ। ਕਿਉਂਕਿ ਜਿਹੜੀ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਸਮੱਸਿਆ ਚੱਲ ਰਹੀ ਹੈ ਜਾਂ ਪਰੇਸ਼ਾਨੀ ਚੱਲ ਰਹੀ ਹੈ, ਜਾਂ ਸਾਡੇ ਕਿਸੇ ਰਿਸ਼ਤੇਦਾਰ ਭੈਣ ਭਰਾ ਦੀ ਜ਼ਿੰਦਗੀ ਦੇ ਵਿੱਚ ਕੋਈ ਪਰੇਸ਼ਾਨੀ ਹੈ, ਦੁੱਖ ਤਕਲੀਫ ਹੈ, ਤਾਂ ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਤੱਕ ਸ਼ੇਅਰ ਕਰ ਦੇਣ ਜੀ, ਤਾਂ ਜੋ ਉਹ ਵੀ ਇਸ ਵੀਡੀਓ ਤੋਂ ਵੱਧ ਤੋਂ ਵੱਧ ਫਾਇਦਾ ਲੈ ਸਕਣ ਤੇ ਆਪਣੇ ਦੁੱਖਾਂ ਤੋਂ, ਪਰੇਸ਼ਾਨੀਆਂ ਤੋਂ ਦੂਰ ਹੋ ਜਾਣ। ਸਾਧ ਸੰਗਤ ਜੀ, ਇਹ ਜਿਹੜੀ ਇੱਕ ਜੁਗਤ ਹੈ, ਇਹ ਇੱਕ ਕੰਮ ਹੈ, ਇਹ ਤੁਸੀਂ ਲੋਹੜੀ ਤੋਂ ਪਹਿਲਾਂ ਕਰਨਾ ਹੈ। ਇਸ ਨੂੰ ਕਰਨ ਦੇ ਨਾਲ ਤੁਹਾਡੇ 100% ਦੁੱਖ ਤਕਲੀਫਾਂ ਖਤਮ ਹੋ ਜਾਣਗੇ। ਵਾਹਿਗੁਰੂ ਜੀ ਸਾਡੇ ਨਾਲ ਹਰ ਥਾਂ ਸਹਾਈ ਹੋਣਗੇ, ਹਰ ਕੰਮ ਆਪ ਕਰਨਗੇ। ਫਿਰ ਇਹ ਕਿਹੜਾ ਕੰਮ ਹੈ ਜਿਹੜਾ ਕੰਮ ਕਰਨ ਦੇ ਨਾਲ ਗੁਰੂ ਪਾਤਸ਼ਾਹ ਸਾਡੇ ਉੱਤੇ ਮਿਹਰ ਭਰਿਆ ਹੱਥ ਰੱਖਣਗੇ? ਸੰਗਤ ਜੀ, ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਇੱਕ ਸੱਚੀ ਘਟਨਾ ਸਾਂਝੀ ਕਰਨ ਜਾ ਰਹੀ ਹਾਂ, ਜੋ ਇੱਕ ਭੈਣ ਨੇ ਸਾਨੂੰ ਖੁਦ ਆਪਣੇ ਮੂੰਹੋਂ ਸੁਣਾਈ ਸੀ ਤੇ ਉਹ ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਸਾਧ ਸੰਗਤ, ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਜਿਹੜਾ ਉਹ ਪਰਿਵਾਰ ਸੀ, ਉਹ ਬਹੁਤ ਅਮੀਰ ਸੀ ਤੇ ਜ਼ਮੀਨ ਜਾਇਦਾਦ ਦੇ ਮਾਲਕ ਸਨ। ਮੱਝਾਂ ਗਾਵਾਂ, ਰਿਜ਼ਕ ਦੀ ਕੋਈ ਵੀ ਕਮੀ ਨਹੀਂ ਸੀ। ਪਰ ਕਹਿੰਦੇ ਪਤਾ ਨਹੀਂ ਕਿਹੜਾ ਮਾੜਾ ਕਰਮ ਅੱਗੇ ਆਇਆ ਜਾਂ ਫਿਰ ਉਹਨਾਂ ਤੋਂ ਪਤਾ ਨਹੀਂ ਕਿਹੜੀ ਐਸੀ ਗਲਤੀ ਹੋ ਗਈ ਕਿ ਉਹਨਾਂ ਦੇ ਉੱਤੇ ਅਚਾਨਕ ਹੀ ਮਾੜਾ ਸਮਾਂ ਆ ਗਿਆ। ਅਮੀਰੀ ਤੋਂ ਇੱਕਦਮ ਗਰੀਬੀ ਆ ਗਈ। ਜੋ ਵੀ ਜ਼ਮੀਨਾਂ ਜਾਇਦਾਦਾਂ ਸਨ, ਉਹ ਵਿਕਣੀਆਂ ਸ਼ੁਰੂ ਹੋ ਗਈਆਂ। ਕੁਝ ਗਹਿਣੇ ਉਹ ਵੀ ਇੱਕਦਮ ਕਹਿੰਦੇ ਉਹ ਵਿਕਣੇ ਸ਼ੁਰੂ ਹੋ ਗਏ। ਉਹਨਾਂ ਦੇ ਸਿਰ ਤੇ ਕਰਜ਼ਾ ਚੜ੍ਹ ਗਿਆ। ਇਥੋਂ ਤੱਕ ਕਿ ਘਰ ਦੇ ਵਿੱਚ ਜੋ ਦੁੱਧ ਪੀਣ ਨੂੰ ਮੱਝਾਂ ਗਾਵਾਂ ਰੱਖੀਆਂ ਸਨ, ਉਹ ਵੀ ਵਿਕਣੀਆਂ ਸ਼ੁਰੂ ਹੋ ਗਈਆਂ। ਇਸ ਕਰਕੇ ਪੂਰਾ ਪਰਿਵਾਰ, ਘਰ ਦਾ ਮੁਖੀਆ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਰਹਿਣ ਲੱਗਾ। ਇਹ ਸਾਡੇ ਉੱਤੇ ਕਿਹੋ ਜਿਹਾ ਸਮਾਂ ਆ ਗਿਆ, ਉਹ ਸੋਚਦਾ ਕਿ ਕਿਉਂਕਿ ਜਦੋਂ ਅਚਾਨਕ ਇੱਦਾਂ ਦਾ ਸਮਾਂ ਆ ਜਾਵੇ ਤਾਂ ਕਦੀ ਕਿਸੇ ਤੋਂ ਵੀ ਨਹੀਂ ਝੱਲਿਆ ਜਾਂਦਾ। ਭਾਵੇਂ ਤੁਸੀਂ ਕਿੰਨੇ ਵੀ ਅਮੀਰ ਕਿਉਂ ਨਾ ਹੋਵੋ। ਕੁਝ ਲੋਕ ਤਾਂ ਬਿਲਕੁਲ ਹੀ ਹਿੰਮਤ ਹਾਰ ਕੇ ਬੈਠ ਜਾਂਦੇ ਹਨ। ਵਿਰਲੇ ਹੀ ਬੰਦੇ ਹੁੰਦੇ ਹਨ ਜਿਨ੍ਹਾਂ ਨੂੰ ਪਰਮਾਤਮਾ ਤੇ ਵਿਸ਼ਵਾਸ ਹੁੰਦਾ ਹੈ, ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਜੋ ਅਜਿਹੇ ਘਾਟਿਆਂ ਨੂੰ ਝੱਲ ਜਾਂਦੇ ਹਨ ਤੇ ਫਿਰ ਤੋਂ ਕੋਸ਼ਿਸ਼ ਕਰਕੇ ਆਪਣੇ ਮਾੜੇ ਸਮੇਂ ਦੇ ਵਿੱਚੋਂ ਬਾਹਰ ਆ ਜਾਂਦੇ ਹਨ। ਪਰ ਕਈ ਲੋਕ ਅਜਿਹੇ ਘਾਟਿਆਂ ਨੂੰ ਝੱਲ ਨਹੀਂ ਪਾਉਂਦੇ। ਇਸ ਕਰਕੇ ਸਾਡੇ ਬਜ਼ੁਰਗ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਮੇਸ਼ਾ ਸਾਨੂੰ ਇਹ ਗੱਲਾਂ ਸਮਝਾਉਂਦੇ ਸਨ, ਕਹਿੰਦੇ ਨੇ ਕਿ ਭਾਈ ਧਨ ਦੌਲਤ ਤੇ ਜ਼ਮੀਨ ਜਾਇਦਾਦ ਦੇ ਨਾਲ ਬਹੁਤਾ ਪਿਆਰ ਨਹੀਂ ਰੱਖਣਾ ਚਾਹੀਦਾ, ਕਿਉਂਕਿ ਸਦਾ ਇੱਕ ਥਾਂ ਤੇ ਇਹ ਟਿਕਿਆ ਨਹੀਂ ਰਹਿਣ ਵਾਲਾ। ਇਹਨਾਂ ਦਾ ਬਹੁਤ ਮੋਹ ਨਹੀਂ ਕਰਨਾ ਚਾਹੀਦਾ, ਨਾ ਹੀ ਇਹਨਾਂ ਦਾ ਬਹੁਤਾ ਮਾਣ ਹੰਕਾਰ ਕਰੋ, ਕਿਉਂਕਿ ਕੋਈ ਪਤਾ ਨਹੀਂ ਕਦੋਂ ਕਿਹੜੀ ਗਲਤੀ ਕਰਕੇ ਇਹਨਾਂ ਦੇ ਹੱਥੋਂ ਖੁੱਸ ਜਾਣਾ ਹੈ। ਕਈ ਵਾਰ ਅਜਿਹਾ ਕਰਮ ਦੋਸ਼, ਮਾੜਾ ਕਰਮ ਅੱਗੇ ਆ ਜਾਂਦਾ ਹੈ, ਬੰਦੇ ਦੀ ਮੱਤ ਮਾਰੀ ਜਾਂਦੀ ਹੈ, ਗਲਤੀਆਂ ਆਪੇ ਹੋ ਜਾਂਦੀਆਂ ਹਨ। ਉਸ ਪਰਿਵਾਰ ਤੋਂ ਵੀ ਜਾਣੇ ਅਣਜਾਣੇ ਕਿਹੜੀ ਗਲਤੀ ਹੋਈ, ਕਿਹੜਾ ਮਾੜਾ ਕਰਮ ਉਹਨਾਂ ਦੇ ਅੱਗੇ ਆਇਆ ਕਿ ਉਹਨਾਂ ਦਾ ਰਾਜ ਭਾਗ ਉਹਨਾਂ ਤੋਂ ਖੁੱਸ ਗਿਆ, ਭਾਵ ਕਿ ਉਹਨਾਂ ਦੇ ਮਾੜੇ ਦਿਨ ਸ਼ੁਰੂ ਹੋ ਗਏ, ਸਿਰ ਕਰਜ਼ਾ ਚੜ੍ਹ ਗਿਆ। ਕਹਿੰਦੇ ਦੁਖੀ ਤਾਂ ਉਹ ਪਹਿਲਾਂ ਵੀ ਬਹੁਤ ਸਨ, ਪਰ ਕੁਝ ਲੋਕਾਂ ਨੇ ਉਹਨਾਂ ਨੂੰ ਡਰਾ ਦਿੱਤਾ, ਕੁਝ ਲੋਕਾਂ ਨੇ ਉਹਨਾਂ ਨੂੰ ਸਲਾਹ ਦਿੱਤੀ। ਆਪਣੀ ਜ਼ਿੰਦਗੀ ਵਿੱਚ ਵੀ ਅਜਿਹੇ ਕੁਝ ਲੋਕ ਹੁੰਦੇ ਹਨ, ਕੁਝ ਰਿਸ਼ਤੇਦਾਰ ਹੁੰਦੇ ਹਨ ਜੋ ਖੁਦ ਵੀ ਵਹਿਮਾਂ ਭਰਮਾਂ ਵਿੱਚ ਫਸੇ ਹੁੰਦੇ ਹਨ ਤੇ ਦੂਜਿਆਂ ਨੂੰ ਵੀ ਵਹਿਮਾਂ ਭਰਮਾਂ ਵਿੱਚ ਪਾ ਦਿੰਦੇ ਹਨ। ਇੱਦਾਂ ਹੀ ਕਹਿੰਦੇ ਉਹਨਾਂ ਨੇ ਵੀ ਕੁਝ ਜਾਣਕਾਰੀ ਕੁਝ ਰਿਸ਼ਤੇਦਾਰਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਹਾਡੇ ਤੇ ਅਚਾਨਕ ਮਾੜਾ ਸਮਾਂ ਇੱਦਾਂ ਕਿਵੇਂ ਆ ਗਿਆ, ਆਉਣਾ ਨਹੀਂ ਸੀ ਚਾਹੀਦਾ, ਚਲਦੇ ਚਲਦੇ ਕੰਮ ਇੱਦਾਂ ਤਾਂ ਰੁਕ ਨਹੀਂ ਸਕਦੇ, ਜ਼ਰੂਰ ਤੁਹਾਡੇ ਤੇ ਕਿਸੇ ਨੇ ਜਾਦੂ ਟੂਣਾ ਕੀਤਾ ਹੈ, ਜਾਦੂ ਮੰਤਰ ਕਰ ਦਿੱਤਾ ਹੈ। ਭਾਵ ਕਿ ਉਹਨਾਂ ਦੇ ਮਨ ਦੇ ਵਿੱਚ ਵਹਿਮ ਬਿਠਾ ਦਿੱਤਾ। ਵਹਿਮ ਦੇ ਚੱਲਦਿਆਂ ਉਹ ਵੀ ਸੱਜੇ ਖੱਬੇ ਭੱਜਣ ਲੱਗੇ, ਕਈ ਥਾਵਾਂ ਤੇ ਗਏ ਪਰ ਕੋਈ ਹੱਲ ਨਾ ਹੋਇਆ। ਆਪਣੇ ਪੈਸੇ ਦੀ, ਸਮੇਂ ਦੀ ਬਰਬਾਦੀ ਕਰਕੇ ਬੈਠ ਗਏ। ਕਹਿੰਦੇ ਚੰਗੀ ਕਿਸਮਤ ਕਰਕੇ ਇੱਕ ਦਿਨ ਉਹ ਪਰਿਵਾਰ ਦੇ ਮੁਖੀਆ ਦਾ ਮੇਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਪਿਆਰੇ ਸਿੱਖ ਦੇ ਨਾਲ ਹੋ ਗਿਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਨੇ ਕਿਹਾ ਕਿ ਭਾਈ ਤੂੰ ਵਹਿਮਾਂ ਭਰਮਾਂ ਦੇ ਵਿੱਚ ਕਿਉਂ ਫਸਿਆ ਪਿਆ ਹੈ? ਜੇਕਰ ਤੇਰੇ ਮਨ ਦੇ ਵਿੱਚ ਕੋਈ ਸ਼ੰਕਾ ਹੈ ਤਾਂ ਤੂੰ ਆਪਣੇ ਨੇੜੇ ਕਮਾਈ ਵਾਲੇ ਸੰਤ ਮਹਾਂਪੁਰਖ ਬਾਬਾ ਨੰਦ ਸਿੰਘ ਜੀ ਦੇ ਕੋਲ ਜਾ, ਉਹ ਤੈਨੂੰ ਤੇਰੀ ਮੁਸ਼ਕਲ ਦਾ ਹੱਲ ਦੱਸਣਗੇ, ਜਾਂ ਤੂੰ ਉਹਨਾਂ ਕੋਲ ਚਲਿਆ ਜਾ। ਕਹਿੰਦੇ ਉਹ ਮਨੁੱਖ ਸਿੱਧਾ ਸਾਦਾ ਸੀ, ਭੋਲਾ ਭਾਲਾ ਸੀ। ਕਹਿੰਦੇ ਅਗਲੇ ਦਿਨ ਹੀ ਉਹ ਬਾਬਾ ਨੰਦ ਸਿੰਘ ਜੀ ਨੂੰ ਮਿਲਣ ਦੇ ਲਈ ਚਲਾ ਗਿਆ। ਕਹਿੰਦੇ ਬਾਬਾ ਨੰਦ ਜੀ ਸਵੇਰੇ ਸਵੇਰੇ ਸੈਰ ਕਰਿਆ ਕਰਦੇ ਸਨ। ਕਹਿੰਦੇ ਰਸਤੇ ਦੇ ਵਿੱਚ ਖੜ੍ਹ ਗਿਆ ਕਿ ਬਾਬਾ ਜੀ ਜਦੋਂ ਇੱਧਰ ਸੈਰ ਕਰਦੇ ਕਰਦੇ ਲੰਘਣਗੇ ਤਾਂ ਆਪਣੀ ਸਾਰੀ ਸਮੱਸਿਆ ਉਹਨਾਂ ਨੂੰ ਦੱਸ ਦੇਵਾਂਗਾ।
ਬਾਬਾ ਜੀ ਆਏ, ਕੋਲ ਦੀ ਲੰਘ ਗਏ, ਪਰ ਇਹ ਕੁਝ ਵੀ ਨਾ ਕਹਿ ਸਕਿਆ, ਸਿਰਫ ਬਾਬਾ ਜੀ ਦੇ ਮੁਖ ਵੱਲ ਵੇਖਦਾ ਰਿਹਾ, ਇੱਦਾਂ ਹੀ ਘਰ ਨੂੰ ਚਲਾ ਗਿਆ। ਕਹਿੰਦੇ ਉਹ ਗੁਰਮੁਖ ਪਿਆਰੇ ਨੇ ਕਿਹਾ ਕਿ ਭਾਈ ਸਾਹਿਬ ਜੀ, ਤੂੰ ਮਿਲਿਆ ਜਾਂ ਨਹੀਂ, ਕੀ ਬਚਨ ਹੋਏ? ਇਹਨੇ ਕਿਹਾ ਕਿ ਮੇਰੀ ਤਾਂ ਹਿੰਮਤ ਹੀ ਨਹੀਂ ਹੋਈ ਬਾਬਾ ਜੀ ਨੂੰ ਕੁਝ ਪੁੱਛਣ ਦੀ। ਕਹਿੰਦੇ ਉਹ ਗੁਰਮੁਖ ਪਿਆਰੇ ਨੇ ਫਿਰ ਸਮਝਾਇਆ ਕਿ ਭਾਈ, ਤੇਰੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਬਾਬਾ ਜੀ ਜ਼ਰੂਰ ਕਰ ਸਕਦੇ ਨੇ, ਤੂੰ ਕੱਲ੍ਹ ਫੇਰ ਜਾਵੀਂ। ਕਹਿੰਦੇ ਅਗਲੇ ਦਿਨ ਫਿਰ ਉਹ ਮਨੁੱਖ ਜਿਹੜਾ ਉਹ ਬੰਦਾ ਸੀ ਉਸ ਰਸਤੇ ਦੇ ਵਿੱਚ ਖੜ੍ਹ ਗਿਆ। ਬਾਬਾ ਜੀ ਫਿਰ ਆਏ, ਕੋਲ ਦੀ ਲੰਘੇ। ਬਾਬਾ ਜੀ ਸਮਝ ਗਏ ਕਿ ਇਹ ਮਨੁੱਖ ਕੁਝ ਕਹਿਣਾ ਚਾਹੁੰਦਾ ਹੈ, ਪਰ ਪਤਾ ਨਹੀਂ ਕੀ ਗੱਲ ਕਹਿ ਨਹੀਂ ਪਾ ਰਿਹਾ। ਤੇ ਕਹਿੰਦੇ ਬਾਬਾ ਜੀ ਖੁਦ ਹੀ ਉਸ ਬੰਦੇ ਦੇ ਕੋਲ ਖੜ੍ਹੇ ਹੋ ਗਏ ਤੇ ਕੁਝ ਕਹਿਣ ਲੱਗੇ, ਹਾਂ ਭਾਈ ਪੁਰਖਾ, ਕੁਝ ਕਹਿਣਾ ਚਾਹੁੰਦਾ ਹੈ? ਤਾਂ ਕਹਿੰਦੇ ਇਹਨੇ ਆਪਣਾ ਸਾਰਾ ਹਾਲ ਬਿਆਨ ਕਰ ਦਿੱਤਾ ਕਿ ਬਾਬਾ ਜੀ, ਘਰ ਦੇ ਵਿੱਚ ਬਹੁਤ ਗਰੀਬੀ ਆ ਗਈ ਹੈ, ਸਿਰ 'ਤੇ ਬਹੁਤ ਕਰਜ਼ਾ ਚੜ੍ਹ ਗਿਆ ਹੈ, ਇਸ ਕਰਕੇ ਮੈਂ ਬੜਾ ਦੁਖੀ ਪਰੇਸ਼ਾਨ ਹਾਂ ਅਤੇ ਮੈਨੂੰ ਕਿਸੇ ਨੇ ਕਿਹਾ ਕਿ ਇਹ ਤੈਨੂੰ ਕਿਸੇ ਨੇ ਕੁਝ ਕਰ ਦਿੱਤਾ ਹੈ। ਕਹਿੰਦੇ ਇਹ ਗੱਲ ਸੁਣ ਕੇ ਬਾਬਾ ਜੀ ਬੜੇ ਹੱਸੇ। ਬਾਬਾ ਜੀ ਹੱਸ ਕੇ ਕਹਿਣ ਲੱਗੇ, ਭਲਿਆ, ਤੇਰੇ ਤੇ ਹੋਰ ਕਿਸੇ ਨੇ ਕੀ ਕਰਨਾ ਹੈ, ਤੈਨੂੰ ਜੋ ਵੀ ਕੀਤਾ ਹੈ ਤੂੰ ਖੁਦ ਕੀਤਾ ਹੈ। ਬਾਬਾ ਜੀ ਨੇ ਸਾਰੀ ਗੱਲਬਾਤ ਸਮਝਾਈ ਕਿ ਪੁਰਖਾ, ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਸੁੱਖ ਸਾਨੂੰ ਮਿਲ ਰਹੇ ਹੁੰਦੇ ਹਨ, ਇਹ ਸਾਡੇ ਹੀ ਕੀਤੇ ਕਰਮਾਂ ਦੇ ਫਲ ਮਿਲਦੇ ਹਨ, ਇਸ ਕਰਕੇ ਕਿਸੇ ਉੱਤੇ ਦੋਸ਼ ਨਹੀਂ ਦੇਣਾ ਚਾਹੀਦਾ। ਜੇਕਰ ਤੇਰੀ ਜ਼ਿੰਦਗੀ ਵਿੱਚ ਇਹ ਦੁੱਖ ਦੀ ਘੜੀ ਆਈ ਹੈ, ਮੁਸ਼ਕਲ ਦੀ ਘੜੀ ਹੈ, ਤਾਂ ਇਹ ਤੇਰੇ ਹੀ ਕਰਮ ਦੇ ਦੋਸ਼ ਨੇ, ਪਰ ਤੂੰ ਫਿਕਰ ਨਾ ਕਰ, ਤੂੰ ਬਿਲਕੁਲ ਸਹੀ ਜਗ੍ਹਾ 'ਤੇ ਆਇਆ ਹੈ। ਤੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਉੱਤੇ ਆਸ ਰੱਖ ਕੇ ਆਇਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਲੜ ਲੱਗ ਜਾ, ਤੇਰੀ ਜ਼ਿੰਦਗੀ ਦੇ ਵਿੱਚ ਦੁੱਖ ਦੂਰ ਹੋ ਜਾਣਗੇ। ਬਾਬਾ ਜੀ ਨੇ ਕਿਹਾ ਕਿ ਤੇਰੀ ਜ਼ਿੰਦਗੀ ਵਿੱਚ ਜੋ ਵੀ ਔਖਾ ਵੇਲਾ ਆਇਆ ਹੈ ਇਹ ਲੰਘ ਜਾਵੇਗਾ, ਪਰ ਤੈਨੂੰ ਇੱਕ ਕੰਮ ਕਰਨਾ ਪੈਣਾ ਹੈ। ਕਹਿੰਦੇ ਜਦੋਂ ਬਾਬਾ ਜੀ ਨੇ ਇੱਦਾਂ ਕਿਹਾ ਤਾਂ ਮਨੁੱਖ ਨੂੰ ਲੱਗਾ ਕਿ ਜਿਸ ਤਰ੍ਹਾਂ ਮੈਂ ਹੋਰ ਵੀ ਬਾਬਿਆਂ ਦੇ ਕੋਲ ਗਿਆ ਸੀ, ਉਹਨਾਂ ਨੇ ਮੇਰੇ ਤੋਂ ਕਾਫੀ ਸਾਰੇ ਪੈਸੇ ਲਏ, ਇਹ ਬਾਬਾ ਵੀ ਮੇਰੇ ਤੋਂ ਪੈਸੇ ਮੰਗੇਗਾ ਉਪਾਅ ਕਰਨ ਦੇ ਲਈ। ਕਹਿੰਦੇ ਭੋਲਾ ਕਹਿਣ ਲੱਗਾ, ਬਾਬਾ ਜੀ, ਪੈਸੇ ਵਾਲਾ ਕੰਮ ਨਾ ਦੱਸਿਓ, ਕਿਉਂਕਿ ਪੈਸਾ ਬਚਣ ਦੀ ਹੁਣ ਮੇਰੇ ਕੋਲ ਵਾਹ ਨਹੀਂ, ਕਿਉਂਕਿ ਪੈਸਾ ਦੇਣ ਦੀ ਹੁਣ ਮੇਰੇ ਕੋਲ ਵਾਹ ਨਹੀਂ, ਮੇਰੇ ਕੋਲ ਪੈਸਾ ਬਚਿਆ ਹੀ ਨਹੀਂ, ਇਸ ਕਰਕੇ ਮੈਂ ਕੋਈ ਵੀ ਦਾਨ ਪੁੰਨ ਨਹੀਂ ਕਰ ਸਕਦਾ, ਤੁਹਾਨੂੰ ਪੈਸਾ ਨਹੀਂ ਦੇ ਸਕਦਾ। ਜੇ ਤੁਸੀਂ ਇਹ ਕਹੋਗੇ ਅਖੰਡ ਪਾਠ ਕਰਾ ਲਾਂ, ਮੇਰੇ ਕੋਲ ਇੰਨੇ ਪੈਸੇ ਵੀ ਨਹੀਂ ਹੈਗੇ, ਇਸ ਕਰਕੇ ਮੈਨੂੰ ਕੋਈ ਹੋਰ ਸੌਖਾ ਜਿਹਾ ਕੰਮ ਦੱਸ ਦਿਓ ਜਿਹਦੇ ਵਿੱਚ ਪੈਸਾ ਖਰਚ ਨਾ ਹੋਵੇ। ਕਹਿੰਦੇ ਬਾਬਾ ਜੀ ਉਹਦਾ ਭੋਲਾਪਨ ਦੇਖ ਕੇ ਹੋਰ ਖੁਸ਼ ਹੋਏ ਤੇ ਕਹਿਣ ਲੱਗੇ, ਤੂੰ ਡਰ ਨਾ, ਅਸੀਂ ਤੇ ਤੇਰੇ ਤੋਂ ਕੋਈ ਪੈਸਾ ਨਹੀਂ ਮੰਗਦੇ, ਜਿਹੜਾ ਕੰਮ ਤੈਨੂੰ ਅਸੀਂ ਦੱਸਣਾ ਹੈ ਇਹ ਬਿਲਕੁਲ ਫ੍ਰੀ ਹੈ, ਕੋਈ ਪੈਸਾ ਖਰਚ ਨਹੀਂ ਹੋਵੇਗਾ।
ਬਸ ਤੇਰੀ ਮਿਹਨਤ ਹੈ, ਜਿੰਨੀ ਤੂੰ ਕਰ ਲਵੇਂਗਾ ਓਨਾ ਹੀ ਤੈਨੂੰ ਫਲ ਮਿਲੇਗਾ। ਬਾਬਾ ਜੀ ਨੇ ਉਹਨੂੰ ਕਿਹਾ ਕਿ ਭਾਈ ਤੂੰ ਅੰਮ੍ਰਿਤ ਵੇਲੇ ਉੱਠਿਆ ਕਰ, ਉੱਠ ਕੇ ਨਾਮ ਜਪਿਆ ਕਰ ਤੇ ਜਿੰਨਾ ਵੀ ਤੂੰ ਕਿਸੇ ਦਾ ਭਲਾ ਕਰ ਸਕਦਾ ਹੈ, ਹੌਲੀ ਹੌਲੀ ਤੇਰੇ ਚੰਗੇ ਕਰਮ ਬਣਨਗੇ, ਤੇਰੇ ਜਿਹੜੇ ਮਾੜੇ ਕਰਮ ਨੇ ਉਹ ਦੂਰ ਹੋਣੇ ਸ਼ੁਰੂ ਹੋ ਜਾਣਗੇ। ਉਹ ਮਨੁੱਖ ਫਿਰ ਭੋਲਾ ਸੀ ਜਿਹੜਾ, ਉਹ ਕਹਿਣ ਲੱਗਾ, ਬਾਬਾ ਜੀ ਇਹ ਕਿੰਨੇ ਕੁ ਸਮਾਂ ਲੱਗ ਜਾਊਗਾ? ਬਾਬਾ ਜੀ ਨੇ ਕਿਹਾ ਕਿ ਹੁਣ ਇਹ ਤਾਂ ਤੇਰੇ ਤੇ ਹੈ ਕਿ ਕਿੰਨਾ ਸਮਾਂ ਲੱਗ ਸਕਦਾ ਹੈ। ਕਹਿੰਦੇ ਉਹ ਮਨੁੱਖ ਫਿਰ ਕਹਿਣ ਲੱਗਾ, ਨਹੀਂ ਬਾਬਾ ਜੀ, ਮੈਨੂੰ ਤਾਂ ਕੋਈ ਐਸਾ ਕੰਮ ਦੱਸੋ ਜਿਹਦੇ ਨਾਲ ਛੇਤੀ ਛੇਤੀ ਮੈਨੂੰ ਫਾਇਦਾ ਹੋ ਜਾਵੇ, ਮੇਰੀ ਗਰੀਬੀ ਕੱਟੀ ਜਾਵੇ। ਤਾਂ ਬਾਬਾ ਜੀ ਕਹਿਣ ਲੱਗੇ, ਫਿਰ ਸੁਣ, ਤੂੰ ਆਪਣੇ ਮਾੜੇ ਕਰਮ ਕਟਵਾਉਣੇ ਚਾਹੁੰਦਾ ਹੈ, ਗੁਰੂ ਦੀ ਕਿਰਪਾ, ਗੁਰੂ ਦੀ ਬਰਕਤ ਹਾਸਲ ਕਰਨੀ ਚਾਹੁੰਦਾ ਹੈ, ਫਿਰ ਰੋਜ਼ ਸਵੇਰੇ 2 ਵਜੇ ਉੱਠ ਜਿਆ ਕਰ। 2 ਵਜੇ ਉੱਠ ਕੇ ਕੇਸ਼ੀ ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਬੈਠ ਕੇ ਨਾਮ ਜਪਿਆ ਕਰ। ਚੌਂਕੜਾ ਮਾਰ ਕੇ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਚਰਨਾਂ ਦਾ ਧਿਆਨ ਧਰ ਕੇ ਗੁਰੂ ਨੂੰ ਯਾਦ ਕਰਨਾ ਹੈ। ਭਾਵੇਂ ਤੂੰ gurbani ਦਾ ਪਾਠ ਕਰ ਲਵੇਂ, ਭਾਵੇਂ ਤੂੰ ਨਾਮ ਜਪ ਕਰ ਲਵੇਂ, ਜਿੱਥੇ ਤੇਰਾ ਮਨ ਟਿਕੇ ਤੂੰ ਉਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰੀਂ। ਫਿਰ ਜਦੋਂ ਤੂੰ 1.5 ਘੰਟਾ 2 ਘੰਟੇ ਨਾਮ ਜਪ ਲਿਆ, ਫਿਰ ਇੱਕ ਖਾਲੀ ਪੀਪਾ ਲੈ ਲਵੇਂ, ਨਾਲ ਇੱਕ ਡੰਡਾ ਲੈ ਲਵੇਂ ਅਤੇ ਆਪਣੇ ਸਾਰੇ ਪਿੰਡ ਦਾ ਇੱਕ ਗੇੜਾ ਕੱਢ ਕੇ ਆਵੀਂ। ਪੀਪਾ ਖੜਕਾਉਂਦਾ ਜਾਣਾ ਤੇ ਨਾਲ ਨਾਲ ਹੋਕਾ ਦਿੰਦੇ ਜਾਣਾ, ਉੱਠ ਜਾਗ ਸਵੇਰੇ ਜੀ ਮਨਾ, ਤੇਰੇ ਨਾਮ ਜਪਣ ਦਾ ਵੇਲਾ, ਉੱਠ ਜਾਗ ਸਵੇਰੇ ਜੀ ਮਨਾ, ਤੇਰੇ ਨਾਮ ਜਪਣ ਦਾ ਵੇਲਾ। ਬਾਬਾ ਜੀ ਕਹਿਣ ਲੱਗੇ, ਤੇਰਾ ਹੋਕਾ ਦੇਣ ਕਰਕੇ ਤੇਰੀ ਆਵਾਜ਼ ਸੁਣ ਕੇ ਜਿਵੇਂ ਜਿਵੇਂ ਸਰੀਰ ਉੱਠਣੇ ਸ਼ੁਰੂ ਹੋ ਗਏ, ਉਵੇਂ ਉਵੇਂ ਤੇਰਾ ਭਲਾ ਹੋਵੇਗਾ। ਕਹਿੰਦੇ ਉਹ ਮਨੁੱਖ ਨੇ ਬਾਬਾ ਜੀ ਨੂੰ ਸੱਤ ਬਚਨ ਕਿਹਾ ਤੇ ਅਗਲੇ ਦਿਨ ਹੀ 2 ਵਜੇ ਉੱਠ ਕੇ ਉੱਠ ਜਾਗ ਸਵੇਰੇ ਮਨਾ, ਤੇਰੇ ਨਾਮ ਜਪਣ ਦਾ ਵੇਲਾ, ਮਤਲਬ ਇਹ ਹੋਕਾ ਦੇਣਾ ਉਸਨੇ ਸ਼ੁਰੂ ਕਰ ਦਿੱਤਾ। ਇਸ਼ਨਾਨ ਕਰਕੇ ਫਿਰ ਬਾਬਾ ਜੀ ਦੇ ਕਹੇ ਅਨੁਸਾਰ ਉਹਨੇ ਪੀਪਾ ਵੀ ਖੜਕਾਇਆ। ਇਹ ਹੋਕਾ ਉਹਨੇ ਸਾਰੇ ਪਿੰਡ ਦੇ ਵਿੱਚ ਦਿੱਤਾ, ਲੋਕ ਉੱਠਣ ਲੱਗੇ। ਕਹਿੰਦੇ ਜਦੋਂ ਬਾਬਾ ਜੀ ਨੇ ਇਹਨੂੰ ਕਿਹਾ ਕਿ ਇਸ ਤਰ੍ਹਾਂ ਪੀਪਾ ਖੜਕਾਉਣਾ ਹੈ, ਤਾਂ ਇਹਨੇ ਉਦੋਂ ਹੀ ਬਾਬਾ ਜੀ ਨੂੰ ਇਹ ਸਵਾਲ ਕੀਤਾ ਕਿ ਕੀ ਕਹਿਣ ਲੱਗਾ, ਬਾਬਾ ਜੀ ਮੈਂ ਪੀਪਾ ਖੜਕਾਉਣਾ ਸ਼ੁਰੂ ਕਰ ਦੇਵਾਂਗਾ, ਉੱਚੀ ਉੱਚੀ ਹੋਕਾ ਵੀ ਦੇਣਾ ਸ਼ੁਰੂ ਕਰ ਦਿੰਦਾ ਹਾਂ, ਸ਼ੁਰੂ ਕਰ ਦੇਵਾਂਗਾ, ਪਰ ਜੇਕਰ ਪਿੰਡ ਵਾਲਿਆਂ ਨੇ ਮੇਰੇ ਤੇ ਗੁੱਸਾ ਕੀਤਾ, ਮੇਰੇ ਨਾਲ ਨਾਰਾਜ਼ ਹੋਏ, ਫਿਰ ਮੈਂ ਕੀ ਕਰਾਂਗਾ? ਤਾਂ ਬਾਬਾ ਜੀ ਨੇ ਮੁਸਕਰਾ ਕੇ ਕਹਿਣ ਲੱਗੇ, ਭਾਈ ਇਹ ਤਾਂ ਸਭ ਕੁਝ ਤੇਰੇ ਨਾਲ ਹੋਵੇਗਾ, ਕਿਉਂਕਿ ਅੰਮ੍ਰਿਤ ਵੇਲੇ ਦੀ ਨੀਂਦ ਤਾਂ ਸਾਰਿਆਂ ਨੂੰ ਬੜੀ ਪਿਆਰੀ ਹੁੰਦੀ ਹੈ। ਕਈ ਲੋਕਾਂ ਨੂੰ ਅੰਮ੍ਰਿਤ ਵੇਲੇ ਵਿੱਚ ਉਠਾਉਣ ਦੀ ਕੋਸ਼ਿਸ਼ ਕਰੀਏ, ਅਗਲਾ ਗਲ ਪੈ ਜਾਂਦਾ ਹੈ। ਤੇਰੇ ਨਾਲ ਵੀ ਅਜਿਹਾ ਹੋਵੇਗਾ, ਕੁਝ ਲੋਕ ਤੈਨੂੰ ਮਾੜਾ ਚੰਗਾ ਕਹਿਣਗੇ, ਪਰ ਤੂੰ ਗੁੱਸਾ ਨਹੀਂ ਕਰਨਾ, ਆਪਣਾ ਕੰਮ ਕਰੀ ਜਾਣਾ ਹੈ। ਕਹਿੰਦੇ ਇਸ ਕਰਕੇ ਉਸ ਦਿਨ ਤੋਂ ਉਹਨੇ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਕੀਤੇ ਬਿਨਾਂ ਹੋਕਾ ਦੇਣਾ ਸ਼ੁਰੂ ਕਰ ਦਿੱਤਾ। ਲੋਕ ਉੱਠਣੇ ਸ਼ੁਰੂ ਹੋ ਗਏ। ਕੁਝ ਦਿਨਾਂ ਬਾਅਦ ਬਾਬਾ ਜੀ ਕੋਲ ਗਿਆ ਤੇ ਬਾਬਾ ਜੀ ਨੇ ਪੁੱਛਿਆ, ਭਾਈ ਤੇਰਾ ਹੋਕਾ ਦਿੱਤਾ ਕੋਈ ਉੱਠਦਾ ਹੈ ਜਾਂ ਨਹੀਂ? ਇਹਨੇ ਕਿਹਾ, ਬਾਬਾ ਜੀ, ਕਾਫੀ ਲੋਕ ਉੱਠਦੇ ਨੇ। ਬਾਬਾ ਜੀ ਨੇ ਕਿਹਾ ਕਿ ਉਹ ਕੀ ਕੰਮ ਕਰਦੇ ਨੇ? ਕਹਿਣ ਲੱਗਾ, ਕੁਝ ਲੋਕ ਤਾਂ ਆਪਣੀਆਂ ਮੱਝਾਂ ਗਾਵਾਂ ਲੈ ਕੇ ਚਾਰਨ ਤੁਰ ਪੈਂਦੇ ਨੇ, ਕੁਝ ਆਪਣੇ ਖੇਤਾਂ ਨੂੰ ਹਲ ਲੈ ਕੇ ਤੁਰ ਪੈਂਦੇ ਨੇ ਅਤੇ ਕੁਝ ਲੋਕ ਗੁਰੂ ਘਰੇ ਵੀ ਜਾਂਦੇ ਨੇ। ਤੇ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਲੈ ਭਾਈ, ਹੁਣ ਤੇਰੀ ਗੱਲ ਛੇਤੀ ਬਣ ਜਾਵੇਗੀ। ਇੱਕ ਦੋ ਸਰੀਰ ਗੁਰੂ ਘਰ ਜਾਂਦੇ ਹਨ। ਜਿਵੇਂ ਜਿਵੇਂ ਗੁਰੂ ਘਰੇ ਜਾਣ ਵਾਲਿਆਂ ਦੀ ਗਿਣਤੀ ਵਧੇਗੀ, ਤਿਵੇਂ ਤਿਵੇਂ ਤੇਰਾ ਭਲਾ ਹੋਵੇਗਾ। ਕਹਿੰਦੇ ਬਾਬਾ ਜੀ ਦੇ ਕਹੇ ਅਨੁਸਾਰ ਸੱਚਮੁੱਚ ਇਸ ਮਨੁੱਖ ਦਾ ਭਲਾ ਹੋਣਾ ਸ਼ੁਰੂ ਹੋ ਗਿਆ। ਰੋਜ਼ ਨਾਮ ਜਪਣਾ, ਜਪਣ ਤੋਂ ਬਾਅਦ ਹੋਰ ਕਿਸੇ ਦੇ ਨਾਮ ਜਪਣ ਦਾ ਬਹਾਨਾ ਬਣਾਉਣਾ, ਕਿਉਂਕਿ ਇਹਦਾ ਪੀਪਾ ਖੜਕਾਉਣਾ ਸਿਰਫ ਇੱਕ ਬਹਾਨਾ ਸੀ ਲੋਕਾਂ ਨੂੰ ਉਠਾਉਣ ਦਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਤੇ ਆਪ ਉਹ ਸਿਰਫ ਬਹਾਨਾ ਬਣਾਇਆ ਸੀ। ਵਡਿਆਈਆਂ ਕਹਿੰਦੇ ਆਪਣੇ ਪਿਆਰੇ ਨੂੰ ਆਪ ਹੀ ਦਿੰਦੇ ਨੇ, ਕਿਉਂਕਿ ਉਹਨਾਂ ਨੇ ਬਹਾਨੇ ਸਿਰ ਆਪਣੇ ਪਿਆਰੇ ਦੀ ਝੋਲੀ ਭਰਨੀ ਹੁੰਦੀ ਹੈ। ਕਿਉਂਕਿ ਮਹਾਂਪੁਰਖ ਜੀ ਕਹਿੰਦੇ, ਅੰਮ੍ਰਿਤ ਵੇਲੇ ਉੱਠ ਕੇ ਖੁਦ ਨਾਮ ਜਪਣ ਦਾ ਜਿੰਨਾ ਫਾਇਦਾ ਹੈ, ਉਹ ਤੋਂ ਵੱਧ ਕਿਸੇ ਨੂੰ ਨਾਮ ਜਪਾਉਣ ਦਾ ਫਾਇਦਾ ਹੈ। ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਵੇ, ਜੋੜਨਾ ਮਾਲਕ ਨੇ ਹੈ, ਆਪਾਂ ਸਿਰਫ ਇੱਕ ਨਿੱਕੀ ਜਿਹੀ ਕੋਸ਼ਿਸ਼ ਕਰਨੀ ਹੁੰਦੀ ਹੈ। ਤੇ ਜੇ ਹੁਣ ਜਿਹੜਾ ਆਹ ਸਮਾਂ ਚੱਲ ਰਿਹਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਇਹਦੇ ਵਿੱਚ ਸਾਨੂੰ ਪੀਪਾ ਫੜ ਕੇ ਵਜਾਉਣ ਦੀ ਲੋੜ ਨਹੀਂ ਹੈ। ਬਸ ਆਪਾਂ ਇੱਕ ਨਿੱਕਾ ਜਿਹਾ ਕੰਮ ਕਰਨਾ ਹੁੰਦਾ ਹੈ। ਜਦੋਂ ਵੀ ਸਾਡੇ ਕੋਲ ਕੋਈ ਵੀ ਗੁਰੂ ਦੀ ਗੱਲ ਦੀ ਵਡਿਆਈ ਆਉਂਦੀ ਹੈ, ਕੋਈ ਅੰਮ੍ਰਿਤ ਵੇਲੇ ਦੀ ਸਾਖੀ ਹੁੰਦੀ ਹੈ, ਅੰਮ੍ਰਿਤ ਵੇਲੇ ਦੀ ਵੀਡੀਓ ਆਉਂਦੀ ਹੈ ਜਾਂ ਕੋਈ ਵੀ ਗੁਰੂ ਦੇ ਨਾਲ ਰਿਲੇਟਿਡ ਗੱਲ ਸਾਡੇ ਮਨ ਨੂੰ ਚੰਗੀ ਲੱਗਦੀ ਹੈ, ਬਸ ਸ਼ੇਅਰ ਵਾਲੇ ਬਟਨ ਨੂੰ ਦੱਬ ਦੇਣਾ। ਜਿਨ੍ਹਾਂ ਦਾ ਤੁਸੀਂ ਭਲਾ ਕਰਨਾ ਚਾਹੁੰਦੇ ਹੋ, ਜਿਨ੍ਹਾਂ ਨੂੰ ਪਿਆਰ ਕਰਦੇ ਹੋ, ਉਹਨਾਂ ਤੱਕ ਉਹ ਵੀਡੀਓ ਜ਼ਰੂਰ ਪਹੁੰਚਾ ਦਿਆ ਕਰੋ। ਹੋ ਸਕਦਾ ਹੈ ਤੁਹਾਡੀ ਵੀਡੀਓ ਕਰਕੇ ਕੋਈ ਜੀ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਵੇ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਸਾਡਾ ਕਿੰਨਾ ਭਲਾ ਹੋ ਜਾਵੇਗਾ। ਅੰਮ੍ਰਿਤ ਵੇਲੇ ਜਪੇ ਹੋਏ ਨਾਮ ਦਾ ਉਹਨੂੰ ਤਾਂ ਫਾਇਦਾ ਮਿਲਣਾ ਹੀ ਮਿਲਣਾ ਹੈ, ਨਾਲ ਤੁਹਾਡਾ ਵੀ ਭਲਾ ਹੋਵੇਗਾ। ਇਸ ਕਰਕੇ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।